ਜਿਨ੍ਹਾਂ ਦੀ ਚੋਰੀ ਹੋਈ ਆ, ਰੇਲਵੇ ਸਟੇਸ਼ਨ ਦੇ ਨਜ਼ਦੀਕ ਗੱਲ ਕਰਾਂਗੇ। ਸਰ, ਕੀ ਨਾਮ ਹੈ ਜੀ?
ਹਾਂਜੀ, ਸੁਨੀਲ ਕੁਮਾਰ ਜੀ।
ਸਰ, ਜਿਹੜੀ ਚੋਰੀ ਹੋਈ ਹੈ, ਕਿੰਨੇ ਵਜੇ ਦਾ ਟਾਈਮ ਸੀ, ਕਿੰਨੇ ਚੋਰਾਂ ਕੰਨੀ ਹੋਏ, ਯਾਨੀ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਇੱਕ ਵਜੇ ਤੋਂ ਲੈ ਕੇ ਦੋ ਵਜੇ ਦੇ ਵਿੱਚ ਵਿੱਚ ਆਈ ਟਾਈਮ ਇਹ। ਦੋ ਵਜੇ ਦਾ ਟਾਈਮ ਹੈ ਨਾ, ਦੋ ਢਾਈ ਦੇ ਵਿੱਚ ਟਾਈਮ ਹੈ।
ਤੁਹਾਡੀ ਕਾਹਦੀ ਦੁਕਾਨ ਹੈ?
ਆਪਣੀ ਸਾਈਕਲ ਦੀ ਦੁਕਾਨ, ਸਿੰਗਲਾ ਸਾਈਕਲ ਸਟੋਰ।
ਤੇ ਤੁਹਾਡੇ ਵੀ ਚੋਰੀ ਹੋਈ ਹੈ?
ਹਾਂਜੀ ਹਾਂਜੀ।
ਇਹ ਕਿੰਨੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਜੀ?
ਇਹ ਪੰਜ ਜਾਂ ਛੇ ਦੁਕਾਨਾਂ ਨੂੰ ਮਤਲਬ ਕਿ ਹੋਇਆ ਜੀ ਨੁਕਸਾਨ ਇਹ।
ਕਿੰਨੇ ਵਜੇ ਦਾ ਸਮਾਂ ਜੀ ਜੋ ਚੋਰੀ ਨੂੰ ਅੰਜਾਮ ਦਿੱਤਾ ਜੀ?
ਬਸ ਦੋ ਦੇ ਢਾਈ ਦੇ ਵਿੱਚ ਵਿੱਚ ਜੀ।
ਪ੍ਰਸ਼ਾਸਨ ਤੋਂ ਕੀ ਤੁਸੀਂ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਜੀ, ਮਤਲਬ ਕਿ ਜਿਹੜੇ ਵੀ ਘਟਨਾਵਾਂ ਸ਼ਹਿਰ ਦੇ ਵਿੱਚ ਹੋ ਰਹੀਆਂ ਨੇ, ਉਹਨਾਂ ਨੂੰ ਬੰਦ ਮਤਲਬ ਕਿ ਥੋੜਾ ਜਿਹਾ ਰੋਕਿਆ ਜਾਵੇ, ਮਤਲਬ ਕਿ ਥੋੜੀ ਜਿਹੀ ਸਖਤੀ ਵਧਾਈ ਜਾਵੇ ਥੋੜੀ ਜਿਹੀ ਮਤਲਬ ਕਿ।
ਤਕਰੀਬਨ ਜਿਹੜਾ ਪੰਜਾਂ ਦੁਕਾਨਾਂ ਦੇ, ਛੇ ਦੁਕਾਨਾਂ ਦੇ ਨੁਕਸਾਨ ਹੋਇਆ, ਕਿੰਨੇ ਕੁ ਦਾ, ਕਿੰਨੇ ਪੈਸੇ ਦਾ ਹੋਊਗਾ ਜੀ?
ਨਹੀਂ, ਅਸੀਂ ਤਾਂ ਆਪਣਾ ਦੱਸ ਸਕਦੇ ਜੀ, ਸਾਡਾ ਪੰਜ ਪੰਜ ਸੱਤ ਹਜ਼ਾਰ ਰੁਪਏ ਗੱਲੇ ਸੀਗਾ, ਉਹ ਲੈ ਗਏ ਤੇ ਬਾਕੀ ਜ਼ਿਆਦਾ ਮਤਲਬ ਕਿ, ਹਾਂਜੀ, ਬਾਕੀ ਇੱਕ ਦਾ ਆਪਦਾ ਆਪਦਾ ਮਤਲਬ ਕਿ ਨਾ ਕਿਸੇ ਦਾ ਕਿੰਨਾ ਹੈਗਾ।
ਠੀਕ ਹੈ ਸਰ। ਦੈਨਿਕ ਸਵੇਰੇ ਤੋਂ ਮਹਿਮੂਦ, ਬਰਨਾਲਾ। ਜਿਨ੍ਹਾਂ ਦੀ ਚੋਰੀ ਹੋਈ ਆ, ਰੇਲਵੇ ਸਟੇਸ਼ਨ ਦੇ ਨਜ਼ਦੀਕ ਗੱਲ ਕਰਾਂਗੇ। ਸਰ, ਕੀ ਨਾਮ ਹੈ ਜੀ?
ਹਾਂਜੀ, ਸੁਨੀਲ ਕੁਮਾਰ ਜੀ।
ਸਰ, ਜਿਹੜੀ ਚੋਰੀ ਹੋਈ ਹੈ, ਕਿੰਨੇ ਵਜੇ ਦਾ ਟਾਈਮ ਸੀ, ਕਿੰਨੇ ਚੋਰਾਂ ਕੰਨੀ ਹੋਏ, ਯਾਨੀ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਇੱਕ ਵਜੇ ਤੋਂ ਲੈ ਕੇ ਦੋ ਵਜੇ ਦੇ ਵਿੱਚ ਵਿੱਚ ਆਈ ਟਾਈਮ ਇਹ। ਦੋ ਵਜੇ ਦਾ ਟਾਈਮ ਹੈ ਨਾ, ਦੋ ਢਾਈ ਦੇ ਵਿੱਚ ਟਾਈਮ ਹੈ।
ਤੁਹਾਡੀ ਕਾਹਦੀ ਦੁਕਾਨ ਹੈ?
ਆਪਣੀ ਸਾਈਕਲ ਦੀ ਦੁਕਾਨ, ਸਿੰਗਲਾ ਸਾਈਕਲ ਸਟੋਰ।
ਤੇ ਤੁਹਾਡੇ ਵੀ ਚੋਰੀ ਹੋਈ ਹੈ?
ਹਾਂਜੀ ਹਾਂਜੀ।
ਇਹ ਕਿੰਨੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਜੀ?
ਇਹ ਪੰਜ ਜਾਂ ਛੇ ਦੁਕਾਨਾਂ ਨੂੰ ਮਤਲਬ ਕਿ ਹੋਇਆ ਜੀ ਨੁਕਸਾਨ ਇਹ।
ਕਿੰਨੇ ਵਜੇ ਦਾ ਸਮਾਂ ਜੀ ਜੋ ਚੋਰੀ ਨੂੰ ਅੰਜਾਮ ਦਿੱਤਾ ਜੀ?
ਬਸ ਦੋ ਦੇ ਢਾਈ ਦੇ ਵਿੱਚ ਵਿੱਚ ਜੀ।
ਪ੍ਰਸ਼ਾਸਨ ਤੋਂ ਕੀ ਤੁਸੀਂ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਜੀ, ਮਤਲਬ ਕਿ ਜਿਹੜੇ ਵੀ ਘਟਨਾਵਾਂ ਸ਼ਹਿਰ ਦੇ ਵਿੱਚ ਹੋ ਰਹੀਆਂ ਨੇ, ਉਹਨਾਂ ਨੂੰ ਬੰਦ ਮਤਲਬ ਕਿ ਥੋੜਾ ਜਿਹਾ ਰੋਕਿਆ ਜਾਵੇ, ਮਤਲਬ ਕਿ ਥੋੜੀ ਜਿਹੀ ਸਖਤੀ ਵਧਾਈ ਜਾਵੇ ਥੋੜੀ ਜਿਹੀ ਮਤਲਬ ਕਿ।
ਤਕਰੀਬਨ ਜਿਹੜਾ ਪੰਜਾਂ ਦੁਕਾਨਾਂ ਦੇ, ਛੇ ਦੁਕਾਨਾਂ ਦੇ ਨੁਕਸਾਨ ਹੋਇਆ, ਕਿੰਨੇ ਕੁ ਦਾ, ਕਿੰਨੇ ਪੈਸੇ ਦਾ ਹੋਊਗਾ ਜੀ?
ਨਹੀਂ, ਅਸੀਂ ਤਾਂ ਆਪਣਾ ਦੱਸ ਸਕਦੇ ਜੀ, ਸਾਡਾ ਪੰਜ ਪੰਜ ਸੱਤ ਹਜ਼ਾਰ ਰੁਪਏ ਗੱਲੇ ਸੀਗਾ, ਉਹ ਲੈ ਗਏ ਤੇ ਬਾਕੀ ਜ਼ਿਆਦਾ ਮਤਲਬ ਕਿ, ਹਾਂਜੀ, ਬਾਕੀ ਇੱਕ ਦਾ ਆਪਦਾ ਆਪਦਾ ਮਤਲਬ ਕਿ ਨਾ ਕਿਸੇ ਦਾ ਕਿੰਨਾ ਹੈਗਾ।
ਠੀਕ ਹੈ ਸਰ। ਦੈਨਿਕ ਸਵੇਰੇ ਤੋਂ ਮਹਿਮੂਦ, ਬਰਨਾਲਾ। ਜਿਨ੍ਹਾਂ ਦੀ ਚੋਰੀ ਹੋਈ ਆ, ਰੇਲਵੇ ਸਟੇਸ਼ਨ ਦੇ ਨਜ਼ਦੀਕ ਗੱਲ ਕਰਾਂਗੇ। ਸਰ, ਕੀ ਨਾਮ ਹੈ ਜੀ?
ਹਾਂਜੀ, ਸੁਨੀਲ ਕੁਮਾਰ ਜੀ।
ਸਰ, ਜਿਹੜੀ ਚੋਰੀ ਹੋਈ ਹੈ, ਕਿੰਨੇ ਵਜੇ ਦਾ ਟਾਈਮ ਸੀ, ਕਿੰਨੇ ਚੋਰਾਂ ਕੰਨੀ ਹੋਏ, ਯਾਨੀ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਇੱਕ ਵਜੇ ਤੋਂ ਲੈ ਕੇ ਦੋ ਵਜੇ ਦੇ ਵਿੱਚ ਵਿੱਚ ਆਈ ਟਾਈਮ ਇਹ। ਦੋ ਵਜੇ ਦਾ ਟਾਈਮ ਹੈ ਨਾ, ਦੋ ਢਾਈ ਦੇ ਵਿੱਚ ਟਾਈਮ ਹੈ।
ਤੁਹਾਡੀ ਕਾਹਦੀ ਦੁਕਾਨ ਹੈ?
ਆਪਣੀ ਸਾਈਕਲ ਦੀ ਦੁਕਾਨ, ਸਿੰਗਲਾ ਸਾਈਕਲ ਸਟੋਰ।
ਤੇ ਤੁਹਾਡੇ ਵੀ ਚੋਰੀ ਹੋਈ ਹੈ?
ਹਾਂਜੀ ਹਾਂਜੀ।
ਇਹ ਕਿੰਨੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਜੀ?
ਇਹ ਪੰਜ ਜਾਂ ਛੇ ਦੁਕਾਨਾਂ ਨੂੰ ਮਤਲਬ ਕਿ ਹੋਇਆ ਜੀ ਨੁਕਸਾਨ ਇਹ।
ਕਿੰਨੇ ਵਜੇ ਦਾ ਸਮਾਂ ਜੀ ਜੋ ਚੋਰੀ ਨੂੰ ਅੰਜਾਮ ਦਿੱਤਾ ਜੀ?
ਬਸ ਦੋ ਦੇ ਢਾਈ ਦੇ ਵਿੱਚ ਵਿੱਚ ਜੀ।
ਪ੍ਰਸ਼ਾਸਨ ਤੋਂ ਕੀ ਤੁਸੀਂ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਜੀ, ਮਤਲਬ ਕਿ ਜਿਹੜੇ ਵੀ ਘਟਨਾਵਾਂ ਸ਼ਹਿਰ ਦੇ ਵਿੱਚ ਹੋ ਰਹੀਆਂ ਨੇ, ਉਹਨਾਂ ਨੂੰ ਬੰਦ ਮਤਲਬ ਕਿ ਥੋੜਾ ਜਿਹਾ ਰੋਕਿਆ ਜਾਵੇ, ਮਤਲਬ ਕਿ ਥੋੜੀ ਜਿਹੀ ਸਖਤੀ ਵਧਾਈ ਜਾਵੇ ਥੋੜੀ ਜਿਹੀ ਮਤਲਬ ਕਿ।
ਤਕਰੀਬਨ ਜਿਹੜਾ ਪੰਜਾਂ ਦੁਕਾਨਾਂ ਦੇ, ਛੇ ਦੁਕਾਨਾਂ ਦੇ ਨੁਕਸਾਨ ਹੋਇਆ, ਕਿੰਨੇ ਕੁ ਦਾ, ਕਿੰਨੇ ਪੈਸੇ ਦਾ ਹੋਊਗਾ ਜੀ?
ਨਹੀਂ, ਅਸੀਂ ਤਾਂ ਆਪਣਾ ਦੱਸ ਸਕਦੇ ਜੀ, ਸਾਡਾ ਪੰਜ ਪੰਜ ਸੱਤ ਹਜ਼ਾਰ ਰੁਪਏ ਗੱਲੇ ਸੀਗਾ, ਉਹ ਲੈ ਗਏ ਤੇ ਬਾਕੀ ਜ਼ਿਆਦਾ ਮਤਲਬ ਕਿ, ਹਾਂਜੀ, ਬਾਕੀ ਇੱਕ ਦਾ ਆਪਦਾ ਆਪਦਾ ਮਤਲਬ ਕਿ ਨਾ ਕਿਸੇ ਦਾ ਕਿੰਨਾ ਹੈਗਾ।
ਠੀਕ ਹੈ ਸਰ। ਦੈਨਿਕ ਸਵੇਰੇ ਤੋਂ ਮਹਿਮੂਦ, ਬਰਨਾਲਾ। ਜਿਨ੍ਹਾਂ ਦੀ ਚੋਰੀ ਹੋਈ ਆ, ਰੇਲਵੇ ਸਟੇਸ਼ਨ ਦੇ ਨਜ਼ਦੀਕ ਗੱਲ ਕਰਾਂਗੇ। ਸਰ, ਕੀ ਨਾਮ ਹੈ ਜੀ?
ਹਾਂਜੀ, ਸੁਨੀਲ ਕੁਮਾਰ ਜੀ।
ਸਰ, ਜਿਹੜੀ ਚੋਰੀ ਹੋਈ ਹੈ, ਕਿੰਨੇ ਵਜੇ ਦਾ ਟਾਈਮ ਸੀ, ਕਿੰਨੇ ਚੋਰਾਂ ਕੰਨੀ ਹੋਏ, ਯਾਨੀ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਇੱਕ ਵਜੇ ਤੋਂ ਲੈ ਕੇ ਦੋ ਵਜੇ ਦੇ ਵਿੱਚ ਵਿੱਚ ਆਈ ਟਾਈਮ ਇਹ। ਦੋ ਵਜੇ ਦਾ ਟਾਈਮ ਹੈ ਨਾ, ਦੋ ਢਾਈ ਦੇ ਵਿੱਚ ਟਾਈਮ ਹੈ।
ਤੁਹਾਡੀ ਕਾਹਦੀ ਦੁਕਾਨ ਹੈ?
ਆਪਣੀ ਸਾਈਕਲ ਦੀ ਦੁਕਾਨ, ਸਿੰਗਲਾ ਸਾਈਕਲ ਸਟੋਰ।
ਤੇ ਤੁਹਾਡੇ ਵੀ ਚੋਰੀ ਹੋਈ ਹੈ?
ਹਾਂਜੀ ਹਾਂਜੀ।
ਇਹ ਕਿੰਨੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਜੀ?
ਇਹ ਪੰਜ ਜਾਂ ਛੇ ਦੁਕਾਨਾਂ ਨੂੰ ਮਤਲਬ ਕਿ ਹੋਇਆ ਜੀ ਨੁਕਸਾਨ ਇਹ।
ਕਿੰਨੇ ਵਜੇ ਦਾ ਸਮਾਂ ਜੀ ਜੋ ਚੋਰੀ ਨੂੰ ਅੰਜਾਮ ਦਿੱਤਾ ਜੀ?
ਬਸ ਦੋ ਦੇ ਢਾਈ ਦੇ ਵਿੱਚ ਵਿੱਚ ਜੀ।
ਪ੍ਰਸ਼ਾਸਨ ਤੋਂ ਕੀ ਤੁਸੀਂ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਜੀ, ਮਤਲਬ ਕਿ ਜਿਹੜੇ ਵੀ ਘਟਨਾਵਾਂ ਸ਼ਹਿਰ ਦੇ ਵਿੱਚ ਹੋ ਰਹੀਆਂ ਨੇ, ਉਹਨਾਂ ਨੂੰ ਬੰਦ ਮਤਲਬ ਕਿ ਥੋੜਾ ਜਿਹਾ ਰੋਕਿਆ ਜਾਵੇ, ਮਤਲਬ ਕਿ ਥੋੜੀ ਜਿਹੀ ਸਖਤੀ ਵਧਾਈ ਜਾਵੇ ਥੋੜੀ ਜਿਹੀ ਮਤਲਬ ਕਿ।
ਤਕਰੀਬਨ ਜਿਹੜਾ ਪੰਜਾਂ ਦੁਕਾਨਾਂ ਦੇ, ਛੇ ਦੁਕਾਨਾਂ ਦੇ ਨੁਕਸਾਨ ਹੋਇਆ, ਕਿੰਨੇ ਕੁ ਦਾ, ਕਿੰਨੇ ਪੈਸੇ ਦਾ ਹੋਊਗਾ ਜੀ?
ਨਹੀਂ, ਅਸੀਂ ਤਾਂ ਆਪਣਾ ਦੱਸ ਸਕਦੇ ਜੀ, ਸਾਡਾ ਪੰਜ ਪੰਜ ਸੱਤ ਹਜ਼ਾਰ ਰੁਪਏ ਗੱਲੇ ਸੀਗਾ, ਉਹ ਲੈ ਗਏ ਤੇ ਬਾਕੀ ਵੀਰ ਦਾ ਮਤਲਬ ਕਿ, ਹਾਂਜੀ, ਬਾਕੀ ਇੱਕ ਦਾ ਆਪਦਾ ਆਪਦਾ ਮਤਲਬ ਕਿ ਨਾ ਕਿਸੇ ਦਾ ਕਿੰਨਾ ਹੈਗਾ।
ਠੀਕ ਹੈ ਸਰ। ਦੈਨ- dainik savera ਤੋਂ ਮਹਿਮੂਦ, barnala. ਜਿਨ੍ਹਾਂ ਦੀ ਚੋਰੀ ਹੋਈ ਆ, ਰੇਲਵੇ ਸਟੇਸ਼ਨ ਦੇ ਨਜ਼ਦੀਕ ਗੱਲ ਕਰਾਂਗੇ। ਸਰ, ਕੀ ਨਾਮ ਹੈ ਜੀ?
ਹਾਂਜੀ, ਸੁਨੀਲ ਕੁਮਾਰ ਜੀ।
ਸਰ, ਜਿਹੜੀ ਚੋਰੀ ਹੋਈ ਹੈ, ਕਿੰਨੇ ਵਜੇ ਦਾ ਟਾਈਮ ਸੀ, ਕਿੰਨੇ ਚੋਰਾਂ ਕੰਨੀ ਹੋਏ, ਯਾਨੀ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਇੱਕ ਵਜੇ ਤੋਂ ਲੈ ਕੇ ਦੋ ਵਜੇ ਦੇ- ਦੇ ਵਿੱਚ ਵਿੱਚ ਆਈ ਟਾਈਮ ਇਹ। ਅ, ਦੋ ਵਜੇ ਦਾ ਟਾਈਮ ਹੈ ਨਾ, ਦੋ ਢਾਈ ਦੇ ਵਿੱਚ ਟਾਈਮ ਹੈ।
ਤੁਹਾਡੀ ਕਾਹਦੀ ਦੁਕਾਨ ਹੈ?
ਆਪਣੀ ਸਾਈਕਲ ਦੀ ਦੁਕਾਨ, ਸਿੰਗਲਾ ਸਾਈਕਲ ਸਟੋਰ।
ਤੇ ਤੁਹਾਡੇ ਵੀ ਚੋਰੀ ਹੋਈ ਹੈ?
ਹਾਂਜੀ ਹਾਂਜੀ।
ਇਹ ਕਿੰਨੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਜੀ?
ਇਹ ਪੰਜ ਜਾਂ ਛੇ ਦੁਕਾਨਾਂ ਨੂੰ ਮਤਲਬ ਕਿ ਹੋਇਆ ਜੀ ਨੁਕਸਾਨ ਇਹ।
ਕਿੰਨੇ ਵਜੇ ਦਾ ਸਮਾਂ ਜੀ ਜੋ ਚੋਰੀ ਨੂੰ ਅੰਜਾਮ ਦਿੱਤਾ ਜੀ?
ਬਸ ਦੋ ਦੇ ਢਾਈ ਦੇ ਵਿੱਚ ਵਿੱਚ ਜੀ।
ਪ੍ਰਸ਼ਾਸਨ ਤੋਂ ਕੀ ਤੁਸੀਂ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਜੀ, ਮਤਲਬ ਕਿ ਜਿੰਨੇ ਵੀ ਘਟਨਾਵਾਂ ਸ਼ਹਿਰ ਦੇ ਵਿੱਚ ਹੋ ਰਹੀਆਂ ਨੇ, ਉਹਨਾਂ ਨੂੰ ਬੰਦ ਮਤਲਬ ਕਿ ਥੋੜਾ ਜਿਹਾ ਰੋਕਿਆ ਜਾਵੇ, ਮਤਲਬ ਕਿ ਥੋੜੀ ਜਿਹੀ ਸਖਤੀ ਵਧਾਈ ਜਾਵੇ ਥੋੜੀ ਜਿਹੀ ਮਤਲਬ ਕਿ।
ਤਕਰੀਬਨ ਜਿਹੜਾ ਪੰਜਾਂ ਦੁਕਾਨਾਂ ਦੇ, ਛੇ ਦੁਕਾਨਾਂ ਦੇ ਨੁਕਸਾਨ ਹੋਇਆ, ਕਿੰਨੇ ਕੁ ਦਾ, ਕਿੰਨੇ ਪੈਸੇ ਦਾ ਹੋਊਗਾ ਜੀ?
ਨਹੀਂ, ਅਸੀਂ ਤਾਂ ਆਪਣਾ ਦੱਸ ਸਕਦੇ ਜੀ, ਸਾਡਾ ਪੰਜ ਪੰਜ ਸੱਤ ਹਜ਼ਾਰ ਰੁਪਏ ਗੱਲੇ ਸੀਗਾ, ਉਹ ਲੈ ਗਏ ਤੇ ਬਾਕੀ ਵੀਰ ਦਾ ਮਤਲਬ ਕਿ, ਹਾਂਜੀ, ਬਾਕੀ ਇੱਕ ਦਾ ਆਪਦਾ ਆਪਦਾ ਮਤਲਬ ਕਿ ਨਾ ਕਿਸੇ ਦਾ ਕਿੰਨਾ ਹੈਗਾ।
ਠੀਕ ਹੈ ਸਰ। ਦੈਨ- dainik savera ਤੋਂ ਮਹਿਮੂਦ, barnala. ਜਿਨ੍ਹਾਂ ਦੀ ਚੋਰੀ ਹੋਈ ਆ, ਰੇਲਵੇ ਸਟੇਸ਼ਨ ਦੇ ਨਜ਼ਦੀਕ ਗੱਲ ਕਰਾਂਗੇ। ਸਰ, ਕੀ ਨਾਮ ਹੈ ਜੀ?
ਹਾਂਜੀ, ਸੁਨੀਲ ਕੁਮਾਰ ਜੀ।
ਸਰ, ਜਿਹੜੀ ਚੋਰੀ ਹੋਈ ਹੈ, ਕਿੰਨੇ ਵਜੇ ਦਾ ਟਾਈਮ ਸੀ, ਕਿੰਨੇ ਚੋਰਾਂ ਕੰਨੀ ਹੋਏ, ਯਾਨੀ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਇੱਕ ਵਜੇ ਤੋਂ ਲੈ ਕੇ ਦੋ ਵਜੇ ਦੇ- ਦੇ ਵਿੱਚ ਵਿੱਚ ਆਈ ਟਾਈਮ ਇਹ। ਅ, ਦੋ ਵਜੇ ਦਾ ਟਾਈਮ ਹੈ ਨਾ, ਦੋ ਢਾਈ ਦੇ ਵਿੱਚ ਟਾਈਮ ਹੈ।
ਤੁਹਾਡੀ ਕਾਹਦੀ ਦੁਕਾਨ ਹੈ?
ਆਪਣੀ ਸਾਈਕਲ ਦੀ ਦੁਕਾਨ, ਸਿੰਗਲਾ ਸਾਈਕਲ ਸਟੋਰ।
ਤੇ ਤੁਹਾਡੇ ਵੀ ਚੋਰੀ ਹੋਈ ਹੈ?
ਹਾਂਜੀ ਹਾਂਜੀ।
ਇਹ ਕਿੰਨੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਜੀ?
ਇਹ ਪੰਜ ਜਾਂ ਛੇ ਦੁਕਾਨਾਂ ਨੂੰ ਮਤਲਬ ਕਿ ਹੋਇਆ ਜੀ ਨੁਕਸਾਨ ਇਹ।
ਕਿੰਨੇ ਵਜੇ ਦਾ ਸਮਾਂ ਜੀ ਜੋ ਚੋਰੀ ਨੂੰ ਅੰਜਾਮ ਦਿੱਤਾ ਜੀ?
ਬਸ ਦੋ ਦੇ ਢਾਈ ਦੇ ਵਿੱਚ ਵਿੱਚ ਜੀ।
ਪ੍ਰਸ਼ਾਸਨ ਤੋਂ ਕੀ ਤੁਸੀਂ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਜੀ, ਮਤਲਬ ਕਿ ਜਿੰਨੇ ਵੀ ਘਟਨਾਵਾਂ ਸ਼ਹਿਰ ਦੇ ਵਿੱਚ ਹੋ ਰਹੀਆਂ ਨੇ, ਉਹਨਾਂ ਨੂੰ ਬੰਦ ਮਤਲਬ ਕਿ ਥੋੜਾ ਜਿਹਾ ਰੋਕਿਆ ਜਾਵੇ, ਮਤਲਬ ਕਿ ਥੋੜੀ ਜਿਹੀ ਸਖਤੀ ਵਧਾਈ ਜਾਵੇ ਥੋੜੀ ਜਿਹੀ ਮਤਲਬ ਕਿ।
ਤਕਰੀਬਨ ਜਿਹੜਾ ਪੰਜਾਂ ਦੁਕਾਨਾਂ ਦੇ, ਛੇ ਦੁਕਾਨਾਂ ਦੇ ਨੁਕਸਾਨ ਹੋਇਆ, ਕਿੰਨੇ ਕੁ ਦਾ, ਕਿੰਨੇ ਪੈਸੇ ਦਾ ਹੋਊਗਾ ਜੀ?
ਨਹੀਂ, ਅਸੀਂ ਤਾਂ ਆਪਣਾ ਦੱਸ ਸਕਦੇ ਜੀ, ਸਾਡਾ ਪੰਜ ਪੰਜ ਸੱਤ ਹਜ਼ਾਰ ਰੁਪਏ ਗੱਲੇ ਸੀਗਾ, ਉਹ ਲੈ ਗਏ ਤੇ ਬਾਕੀ ਵੀਰ ਦਾ ਮਤਲਬ ਕਿ, ਹਾਂਜੀ, ਬਾਕੀ ਇੱਕ ਦਾ ਆਪਦਾ ਆਪਦਾ ਮਤਲਬ ਕਿ ਨਾ ਕਿਸੇ ਦਾ ਕਿੰਨਾ ਹੈਗਾ।
ਠੀਕ ਹੈ ਸਰ। ਦੈਨ- dainik savera ਤੋਂ ਮਹਿਮੂਦ, barnala. ਜਿਨ੍ਹਾਂ ਦੀ ਚੋਰੀ ਹੋਈ ਆ, ਰੇਲਵੇ ਸਟੇਸ਼ਨ ਦੇ ਨਜ਼ਦੀਕ ਗੱਲ ਕਰਾਂਗੇ। ਸਰ, ਕੀ ਨਾਮ ਹੈ ਜੀ?
ਹਾਂਜੀ, ਸੁਨੀਲ ਕੁਮਾਰ ਜੀ।
ਸਰ, ਜਿਹੜੀ ਚੋਰੀ ਹੋਈ ਹੈ, ਕਿੰਨੇ ਵਜੇ ਦਾ ਟਾਈਮ ਸੀ, ਕਿੰਨੇ ਚੋਰਾਂ ਕੰਨੀ ਹੋਏ, ਯਾਨੀ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਇੱਕ ਵਜੇ ਤੋਂ ਲੈ ਕੇ ਦੋ ਵਜੇ ਦੇ- ਦੇ ਵਿੱਚ ਵਿੱਚ ਆਈ ਟਾਈਮ ਇਹ। ਅ, ਦੋ ਵਜੇ ਦਾ ਟਾਈਮ ਹੈ ਨਾ, ਦੋ ਢਾਈ ਦੇ ਵਿੱਚ ਟਾਈਮ ਹੈ।
ਤੁਹਾਡੀ ਕਾਹਦੀ ਦੁਕਾਨ ਹੈ?
ਆਪਣੀ ਸਾਈਕਲ ਦੀ ਦੁਕਾਨ, ਸਿੰਗਲਾ ਸਾਈਕਲ ਸਟੋਰ।
ਤੇ ਤੁਹਾਡੇ ਵੀ ਚੋਰੀ ਹੋਈ ਹੈ?
ਹਾਂਜੀ ਹਾਂਜੀ।
ਇਹ ਕਿੰਨੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਜੀ?
ਇਹ ਪੰਜ ਜਾਂ ਛੇ ਦੁਕਾਨਾਂ ਨੂੰ ਮਤਲਬ ਕਿ ਹੋਇਆ ਜੀ ਨੁਕਸਾਨ ਇਹ।
ਕਿੰਨੇ ਵਜੇ ਦਾ ਸਮਾਂ ਜੀ ਜੋ ਚੋਰੀ ਨੂੰ ਅੰਜਾਮ ਦਿੱਤਾ ਜੀ?
ਬਸ ਦੋ ਦੇ ਢਾਈ ਦੇ ਵਿੱਚ ਵਿੱਚ ਜੀ।
ਪ੍ਰਸ਼ਾਸਨ ਤੋਂ ਕੀ ਤੁਸੀਂ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਜੀ, ਮਤਲਬ ਕਿ ਜਿੰਨੇ ਵੀ ਘਟਨਾਵਾਂ ਸ਼ਹਿਰ ਦੇ ਵਿੱਚ ਹੋ ਰਹੀਆਂ ਨੇ, ਉਹਨਾਂ ਨੂੰ ਬੰਦ ਮਤਲਬ ਕਿ ਥੋੜਾ ਜਿਹਾ ਰੋਕਿਆ ਜਾਵੇ, ਮਤਲਬ ਕਿ ਥੋੜੀ ਜਿਹੀ ਸਖਤੀ ਵਧਾਈ ਜਾਵੇ ਥੋੜੀ ਜਿਹੀ ਮਤਲਬ ਕਿ।
ਤਕਰੀਬਨ ਜਿਹੜਾ ਪੰਜਾਂ ਦੁਕਾਨਾਂ ਦੇ, ਛੇ ਦੁਕਾਨਾਂ ਦੇ ਨੁਕਸਾਨ ਹੋਇਆ, ਕਿੰਨੇ ਕੁ ਦਾ, ਕਿੰਨੇ ਪੈਸੇ ਦਾ ਹੋਊਗਾ ਜੀ?
ਨਹੀਂ, ਅਸੀਂ ਤਾਂ ਆਪਣਾ ਦੱਸ ਸਕਦੇ ਜੀ, ਸਾਡਾ ਪੰਜ ਪੰਜ ਸੱਤ ਹਜ਼ਾਰ ਰੁਪਏ ਗੱਲੇ ਸੀਗਾ, ਉਹ ਲੈ ਗਏ ਤੇ ਬਾਕੀ ਵੀਰ ਦਾ ਮਤਲਬ ਕਿ, ਹਾਂਜੀ, ਬਾਕੀ ਇੱਕ ਦਾ ਆਪਦਾ ਆਪਦਾ ਮਤਲਬ ਕਿ ਨਾ ਕਿਸੇ ਦਾ ਕਿੰਨਾ ਹੈਗਾ।
ਠੀਕ ਹੈ ਸਰ। ਦੈਨ- dainik savera ਤੋਂ ਮਹਿਮੂਦ, barnala. ਜਿਨ੍ਹਾਂ ਦੀ ਚੋਰੀ ਹੋਈ ਆ, ਰੇਲਵੇ ਸਟੇਸ਼ਨ ਦੇ ਨਜ਼ਦੀਕ ਗੱਲ ਕਰਾਂਗੇ। ਸਰ, ਕੀ ਨਾਮ ਹੈ ਜੀ?
ਹਾਂਜੀ, ਸੁਨੀਲ ਕੁਮਾਰ ਜੀ।
ਸਰ, ਜਿਹੜੀ ਚੋਰੀ ਹੋਈ ਹੈ, ਕਿੰਨੇ ਵਜੇ ਦਾ ਟਾਈਮ ਸੀ, ਕਿੰਨੇ ਚੋਰਾਂ ਕੰਨੀ ਹੋਏ, ਯਾਨੀ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਇੱਕ ਵਜੇ ਤੋਂ ਲੈ ਕੇ ਦੋ ਵਜੇ ਦੇ- ਦੇ ਵਿੱਚ ਵਿੱਚ ਆਈ ਟਾਈਮ ਇਹ।
ਦੋ ਵਜੇ ਦਾ ਟਾਈਮ ਹੈ ਨਾ, ਦੋ ਢਾਈ ਦੇ ਵਿੱਚ ਟਾਈਮ ਹੈ।
ਤੁਹਾਡੀ ਕਾਹਦੀ ਦੁਕਾਨ ਹੈ?
ਆਪਣੀ ਸਾਈਕਲ ਦੀ ਦੁਕਾਨ, ਸਿੰਗਲਾ ਸਾਈਕਲ ਸਟੋਰ।
ਤੇ ਤੁਹਾਡੇ ਵੀ ਚੋਰੀ ਹੋਈ ਹੈ?
ਹਾਂਜੀ ਹਾਂਜੀ।
ਇਹ ਕਿੰਨੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਜੀ?
ਇਹ ਪੰਜ ਜਾਂ ਛੇ ਦੁਕਾਨਾਂ ਨੂੰ ਮਤਲਬ ਕਿ ਹੋਇਆ ਜੀ ਨੁਕਸਾਨ ਇਹ।
ਕਿੰਨੇ ਵਜੇ ਦਾ ਸਮਾਂ ਜੀ ਜੋ ਚੋਰੀ ਨੂੰ ਅੰਜਾਮ ਦਿੱਤਾ ਜੀ?
ਬਸ ਦੋ ਦੇ ਢਾਈ ਦੇ ਵਿੱਚ ਵਿੱਚ ਜੀ।
ਪ੍ਰਸ਼ਾਸਨ ਤੋਂ ਕੀ ਤੁਸੀਂ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਜੀ, ਮਤਲਬ ਕਿ ਜਿਹੜੇ ਵੀ ਘਟਨਾਵਾਂ ਸ਼ਹਿਰ ਦੇ ਵਿੱਚ ਹੋ ਰਹੀਆਂ ਨੇ, ਉਹਨਾਂ ਨੂੰ ਬੰਦ ਮਤਲਬ ਕਿ ਥੋੜਾ ਜਿਹਾ ਰੋਕਿਆ ਜਾਵੇ, ਮਤਲਬ ਕਿ ਥੋੜੀ ਜਿਹੀ ਸਖਤੀ ਵਧਾਈ ਜਾਵੇ ਥੋੜੀ ਜਿਹੀ ਮਤਲਬ ਕਿ।
ਤਕਰੀਬਨ ਜਿਹੜਾ ਪੰਜਾਂ ਦੁਕਾਨਾਂ ਦੇ, ਛੇ ਦੁਕਾਨਾਂ ਦੇ ਨੁਕਸਾਨ ਹੋਇਆ, ਕਿੰਨੇ ਕੁ ਦਾ, ਕਿੰਨੇ ਪੈਸੇ ਦਾ ਹੋਊਗਾ ਜੀ?
ਨਹੀਂ, ਅਸੀਂ ਤਾਂ ਆਪਣਾ ਦੱਸ ਸਕਦੇ ਜੀ, ਸਾਡਾ ਪੰਜ ਪੰਜ ਸੱਤ ਹਜ਼ਾਰ ਰੁਪਏ ਗੱਲੇ ਸੀਗਾ, ਉਹ ਲੈ ਗਏ ਤੇ ਬਾਕੀ ਜ਼ਿਆਦਾ ਮਤਲਬ ਕਿ, ਹਾਂਜੀ, ਬਾਕੀ ਇੱਕ ਦਾ ਆਪਦਾ ਆਪਦਾ ਮਤਲਬ ਕਿ ਨਾ ਕਿਸੇ ਦਾ ਕਿੰਨਾ ਹੈਗਾ।
ਠੀਕ ਹੈ ਸਰ। ਦੈਨ- dainik savera ਤੋਂ ਮਹਿਮੂਦ, barnala. ਜਿਨ੍ਹਾਂ ਦੀ ਚੋਰੀ ਹੋਈ ਆ, ਰੇਲਵੇ ਸਟੇਸ਼ਨ ਦੇ ਨਜ਼ਦੀਕ ਗੱਲ ਕਰਾਂਗੇ। ਸਰ, ਕੀ ਨਾਮ ਹੈ ਜੀ?
ਹਾਂਜੀ, ਸੁਨੀਲ ਕੁਮਾਰ ਜੀ।
ਸਰ, ਜਿਹੜੀ ਚੋਰੀ ਹੋਈ ਹੈ, ਕਿੰਨੇ ਵਜੇ ਦਾ ਟਾਈਮ ਸੀ, ਕਿੰਨੇ ਚੋਰਾਂ ਕੰਨੀ ਹੋਏ, ਯਾਨੀ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਇੱਕ ਵਜੇ ਤੋਂ ਲੈ ਕੇ ਦੋ ਵਜੇ ਦੇ- ਦੇ ਵਿੱਚ ਵਿੱਚ ਆਈ ਟਾਈਮ ਇਹ। ਦੋ ਵਜੇ ਦਾ ਟਾਈਮ ਹੈ ਨਾ, ਦੋ ਢਾਈ ਦੇ ਵਿੱਚ ਟਾਈਮ ਹੈ।
ਤੁਹਾਡੀ ਕਾਹਦੀ ਦੁਕਾਨ ਹੈ?
ਆਪਣੀ ਸਾਈਕਲ ਦੀ ਦੁਕਾਨ, ਸਿੰਗਲਾ ਸਾਈਕਲ ਸਟੋਰ।
ਤੇ ਤੁਹਾਡੇ ਵੀ ਚੋਰੀ ਹੋਈ ਹੈ?
ਹਾਂਜੀ ਹਾਂਜੀ।
ਇਹ ਕਿੰਨੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਜੀ?
ਇਹ ਪੰਜ ਜਾਂ ਛੇ ਦੁਕਾਨਾਂ ਨੂੰ ਮਤਲਬ ਕਿ ਹੋਇਆ ਜੀ ਨੁਕਸਾਨ ਇਹ।
ਕਿੰਨੇ ਵਜੇ ਦਾ ਸਮਾਂ ਜੀ ਜੋ ਚੋਰੀ ਨੂੰ ਅੰਜਾਮ ਦਿੱਤਾ ਜੀ?
ਬਸ ਦੋ ਦੇ ਢਾਈ ਦੇ ਵਿੱਚ ਵਿੱਚ ਜੀ।
ਪ੍ਰਸ਼ਾਸਨ ਤੋਂ ਕੀ ਤੁਸੀਂ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਜੀ, ਮਤਲਬ ਕਿ ਜਿਹੜੇ ਵੀ ਘਟਨਾਵਾਂ ਸ਼ਹਿਰ ਦੇ ਵਿੱਚ ਹੋ ਰਹੀਆਂ ਨੇ, ਉਹਨਾਂ ਨੂੰ ਬੰਦ ਮਤਲਬ ਕਿ ਥੋੜਾ ਜਿਹਾ ਰੋਕਿਆ ਜਾਵੇ, ਮਤਲਬ ਕਿ ਥੋੜੀ ਜਿਹੀ ਸਖਤੀ ਵਧਾਈ ਜਾਵੇ ਥੋੜੀ ਜਿਹੀ ਮਤਲਬ ਕਿ।
ਤਕਰੀਬਨ ਜਿਹੜਾ ਪੰਜਾਂ ਦੁਕਾਨਾਂ ਦੇ, ਛੇ ਦੁਕਾਨਾਂ ਦੇ ਨੁਕਸਾਨ ਹੋਇਆ, ਕਿੰਨੇ ਕੁ ਦਾ, ਕਿੰਨੇ ਪੈਸੇ ਦਾ ਹੋਊਗਾ ਜੀ?
ਨਹੀਂ, ਅਸੀਂ ਤਾਂ ਆਪਣਾ ਦੱਸ ਸਕਦੇ ਜੀ, ਸਾਡਾ ਪੰਜ ਪੰਜ ਸੱਤ ਹਜ਼ਾਰ ਰੁਪਏ ਗੱਲੇ ਸੀਗਾ, ਉਹ ਲੈ ਗਏ ਤੇ ਬਾਕੀ ਜ਼ਿਆਦਾ ਮਤਲਬ ਕਿ, ਹਾਂਜੀ, ਬਾਕੀ ਇੱਕ ਦਾ ਆਪਦਾ ਆਪਦਾ ਮਤਲਬ ਕਿ ਨਾ ਕਿਸੇ ਦਾ ਕਿੰਨਾ ਹੈਗਾ।
ਠੀਕ ਹੈ ਸਰ। ਦੈਨ- dainik savera ਤੋਂ ਮਹਿਮੂਦ, barnala.